ਅਕਾਲ ਜੀ, ਮੈਂ ਤੁਹਾਡਾ ਆਪਣਾ ਕੋਰਾ ਰੌਲੀ ਵਾਲਾ। ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਚਾਹੇ ਕਰੋ, ਲਾਈਕ, ਕਮੈਂਟ ਵੀ, ਸ਼ੇਅਰ ਵੀ ਕਰਿਆ ਕਰੋ ਤੇ ਮੈਂ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਲੈ ਕੇ ਰਿਕਾਰਡ ਕਰਕੇ ਤੁਹਾਨੂੰ ਦਿਖਾਇਆ ਕਰੂੰਗਾ। ਤੁਸੀਂ ਮੈਨੂੰ ਸਪੋਰਟ ਕਰੋ ਥੋੜ੍ਹੀ ਬਹੁਤੀ, ਜਿੰਨੀ ਵੀ ਤੁਸੀਂ ਕਰ ਸਕਦੇ ਮੇਰੇ ਭਰਾ, ਮੈਨੂੰ ਥੋੜ੍ਹੀ ਬਹੁਤੀ ਸਪੋਰਟ ਕਰੋ ਤੇ ਮੈਂ ਤੁਹਾਨੂੰ ਰੋਜ਼ਾਨਾ ਦੀ ਤਰ੍ਹਾਂ ਵੀ ਵਲੌਗ ਤੁਹਾਨੂੰ ਪਾ ਕੇ ਦਿਖਾਇਆ ਕਰੂੰਗਾ, ਜੋ ਵੀ ਆਪਾਂ ਕਰਦੇ ਹਾਂ, ਸਾਰਾ ਦਿਨ ਕੀ ਕੰਮ ਕਰਦੇ, ਕੀ ਨਹੀਂ ਕਰਦੇ, ਹੈ ਨਾ, ਸਾਰਾ ਕੁਝ ਦਿਖਾਊਂਗਾ। ਤੇ ਅੱਜ ਦਾ ਜਿਹੜਾ ਜੋ ਵੀ ਹੈ ਮੁੱਦਾ, ਹਰੇਵਾਈ ਝੋਨੇ ਦੀ, ਬਹੁਤ ਸੋਹਣਾ ਝੋਨਾ ਲੱਗਾ, ਮਸਾਂ ਪਾਣੀ ਮੀਂਹ ਹਟੇ ਆ, ਪ੍ਰਮਾਤਮਾ ਨੇ ਹਟਾਏ ਆ ਤੇ ਥੋੜ੍ਹੀ ਜਿਹੀ ਰਾਹਤ ਮਿਲੀ ਆ ਮੀਂਹ ਤੋਂ, ਨਹੀਂ ਤਾਂ ਝੋਨੇ ਸਾਰੇ ਡੁੱਬ ਗਏ ਸੀਗੇ। ਤੇ ਬਾਕੀ ਹੜ੍ਹਾਂ ਨੇ ਬਹੁਤ ਐਤਕੀਂ ਕੰਮ ਖਰਾਬ ਕੀਤਾ ਹੈ ਸਾਰਿਆਂ ਦੀ, ਕਿਸਾਨਾਂ ਦੀਆਂ ਵਿਚਾਰਿਆਂ ਦੀਆਂ ਜ਼ਮੀਨਾਂ ਮਰ ਗਈਆਂ, ਗੋਡੇ ਗੋਡੇ ਵਿੱਚ ਉਹਦੇ ਮਿੱਟੀ ਖੜ੍ਹ ਗਈ, ਰੇਤਾ, ਤੇ ਹੁਣ ਉਹ ਬਹੁਤ ਮੁਸ਼ਕਲ ਦੇ ਨਾਲ ਵਿਚਾਰੇ ਕੱਢ ਰਹੇ ਆ ਆਪਣੀਆਂ ਪੈਲੀਆਂ ਦੇ ਵਿੱਚੋਂ। ਦੇਖੋ, ਤੁਹਾਨੂੰ ਮੈਂ ਦਿਖਾਉਣਾ ਝੋਨੇ ਦੀ ਤਾਦਾਦ ਕੀ ਹੈ। ਵੈਸੇ ਹੁਣ ਤਾਂ ਪਾਣੀ ਸੁੱਕ ਗਿਆ, ਇਹਦੇ 'ਚ ਵੀ ਗੋਡੇ ਗੋਡੇ ਪਾਣੀ ਖੜ੍ਹਾ ਸੀਗਾ, ਸੁੱਕ ਗਿਆ ਵੈਸੇ ਹੁਣ ਤਾਂ। ਇਹ ਵਾਤਾਵਰਨ ਆ ਅੱਜ ਦਾ, ਬਹੁਤ ਸੋਹਣਾ ਦਿਨ ਲੱਗਾ। ਵੈਸੇ ਗਰਮੀ ਆ ਤਾਂ ਗਰਮੀ ਜ਼ਿਆਦਾ ਹੋ ਗਈ ਹੈ, ਬਹੁਤ ਕੀੜਾ ਲੱਗਦਾ ਨਿੱਤ ਹੀ। ਪਰਮਾਤਮਾ ਸੁੱਖ ਰੱਖੇ। ਆ ਭੱਠੇ ਆ ਸਾਡੇ ਆਲੇ ਦੁਆਲੇ, ਘੱਟੋ ਘੱਟ ਇਸੇ ਰੋਡ ਤੇ 40 ਭੱਠੇ ਆ। ਇੱਧਰ ਨੂੰ ਜਿੱਧਰ ਨੂੰ ਵੀ ਨਿਗਾਹ ਮਾਰੋ, ਸਾਰੇ ਭੱਠੇ ਹੀ ਭੱਠੇ ਆ, ਭੱਠੇ ਹੀ ਭੱਠੇ। ਇੱਧਰ ਪਿੰਡ ਆ, ਇੱਕ ਉਹ ਭੱਠਾ ਦਿਖਾਵਾਂ ਤੁਹਾਨੂੰ, ਇੱਕ ਆਹ, ਇੱਕ ਇਹਦਾ ਪਹਿਲਾਂ ਦਿਖਾਇਆ ਸੀ, ਇੱਕ ਇਹ ਆਹ ਨਾਲ ਹੀ ਇੱਕ ਹੋਰ ਆ, ਆਹ ਵੀ ਖੜ੍ਹਾ ਬਈ ਦੀਦੀ ਚਿਮਨੀ। ਇਸੇ ਰੋਡ ਤੇ ਘੱਟੋ ਘੱਟ 40 ਭੱਠੇ ਆ। ਕੋਕਰੀ ਵਾਲਾ ਰੋਡ ਆ ਇਹ, ਗਾਲਬ ਨੂੰ ਜਾਂਦਾ ਦਾਤੇ ਤੋਂ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਯਾਰ, ਕਿਉਂਕਿ ਹਰ ਬੰਦੇ ਨੂੰ ਹੁੰਦੀ ਆਸ ਨਾ ਵੀ ਮੈਨੂੰ ਮਤਲਬ ਕਮੈਂਟ ਕਰੂਗਾ ਕੋਈ, ਲਾਈਕ ਕਰੂ, ਸ਼ੇਅਰ ਕਰੂ, ਹੈ ਨਾ। ਤੇ ਕਰ ਦਿਆ ਕਰੋ ਸਪੋਰਟ ਯਾਰ, ਆਪਣਾ ਕੀ ਜਾਂਦਾ, ਅਸੀਂ ਵੀ ਤਾਂ ਕਰਦੇ ਹੀ ਆ ਜਿਹੜੇ ਸਾਰਿਆਂ ਨੂੰ ਕਰੀਦੀ ਹੈ ਵੀ ਸਾਰਿਆਂ ਦੀ, ਹੈ ਨਾ, ਸਪੋਰਟ। ਤੇ ਆਹ ਬੈਠੇ ਆ ਮੇਰੇ ਭਰਾ ਭਚੀਕੜ ਹੋਣੀ, ਉਹ ਪਰੇ ਚੰਦ ਬੈਠਾ। ਤੇ ਬੰਦੇ ਗੁੱਸੇ ਹੋ ਗਏ, ਕਹਿੰਦੇ ਸਾਡੀ ਵੀਡੀਓ ਨਾ ਬਣਾ। ਚੱਲ ਮੈਂ ਕਿਹਾ ਨਹੀਂ ਬਣਾਉਂਦਾ ਗਾ। ਆ ਬਾਈ ਚੱਲਿਆ ਗੇੜੇ ਤੇ, ਆਟੋ ਯੂਨੀਅਨ। ਇਲਾਹਾਬਾਦ ਭਿੰਡਰਾਂ ਕਲਾਂ ਦਾਤਾ, ਇਹ ਰੋਡ ਆ ਕੋਕਰੀ ਵਾਲਾ।
ਖਾਸਾ ਮੋਟਾ ਸੰਤਰਾ। ਇਹ ਆ ਪੰਜਾਬੀ ਢਾਬਾ। ਆਹ ਰੋਡ ਆ ਗਾਲਬ ਵਾਲਾ, ਕੋਕਰੀ ਤੋਂ, ਮਤਲਬ ਇੱਧਰ ਜਲਾਲਾਬਾਦ ਤੋਂ ਗਾਲਬ ਨੂੰ ਜਾਂਦਾ ਏ। ਘੱਟੋ ਘੱਟ 40 ਭੱਠੇ ਆ ਇਹਦੇ ਤੇ। ਹੋ ਜਾਂਦਾ ਆ ਆ ਗਈ ਆ, ਨੇੜੇ ਨੇੜੇ ਪੰਜ ਸੱਤ ਆ। ਆ ਜਾਂਦੀ ਸੜਕ ਉਧਰ ਨੂੰ, ਜਲਾਲਾਬਾਦ ਨੂੰ, ਆ ਭਿੰਡਰਾਂ ਨੂੰ। ਆ ਚੌਂਕ ਆ ਭਿੰਡਰਾਂ ਵਾਲਾ, ਦਾਤੇ ਵਾਲਾ, ਭਿੰਡਰਾਂ ਵਾਲਾ। ਚੱਲੀ ਜਾਂਦਾ ਖਾਸਾ ਮੋਟਾ ਸੰਤਰਾ।